ਚਲੋ ਇਹਦਾ ਮਾਂ ਪਿਓ ਮਰਿਆ ਹੋਇਆ, ਮੈਨੂੰ ਕਹਿੰਦੀ ਵੀ ਮਾਂ ਪਿਓ ਮਰਿਆ ਹੋਇਆ ਮੇਰਾ। ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਚਲੋ ਮਾਂ ਪਿਓ ਇਹ ਵੀ ਹੁੰਦਾ, ਸਹੁਰਾ ਪਰਿਵਾਰ ਵੀ ਮਾਂ ਪਿਓ ਵਰਗਾ ਹੀ ਹੁੰਦਾ, ਵੀ ਤੂੰ ਰਾਜ ਕਰੇਂਗੀ ਘਰ ਦੇ ਵਿੱਚ। ਵੀ ਮੈਨੂੰ ਲੂਜ਼ ਮੋਸ਼ਨ ਹੋਇਆ, 2-2 3-3 ਘੰਟੇ ਬਾਥਰੂਮ ਚੋਂ ਨਹੀਂ ਨਿਕਲਦੀ। ਹਾਂਜੀ, ਕੋਈ ਨਸ਼ਾ ਕਰਦੀ ਸੀ, ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ। ਫਿਰ ਉਦੋਂ ਮੁੜ ਕੇ ਸਾਨੂੰ ਅਸੀਂ ਗਲਾਸ ਗਲਾਸ ਦੁੱਧ ਪੀਤਾ, ਉਹਦੇ ਵਿੱਚ ਵੀ ਦਿੱਤੀਆਂ ਗਈਆਂ ਸਾਨੂੰ ਗੋਲੀਆਂ, ਤੇ ਸਾਨੂੰ ਕੋਈ ਹੋਸ਼ ਨਹੀਂ ਸੀਗਾ। ਮੈਨੂੰ ਤਾਂ
ਸਮਾਨ ਚੁੱਕ ਕੇ ਰਫੂ ਚੱਕਰ ਹੋ ਗਈ।
ਹਾਂਜੀ, ਰਫੂ ਚੱਕਰ ਹੋ ਗਈ ਜੀ ਉਹਦੇ। ਹਾਂਜੀ, ਮੇਰਾ ਗੋਲਡ ਸੀਗਾ ਜੀ।
ਤੇ ਨਵੀਂ ਵਿਆਹ ਕੇ ਆਈ ਲਾੜੀ ਨੇ ਘਰ ਵਸਣ ਤੋਂ ਪਹਿਲਾਂ ਹੀ ਉਜਾੜ ਦਿੱਤਾ। ਇਸ ਨਵੀਂ ਲਾੜੀ ਨੇ ਘਰ ਚ ਆਉਂਦਿਆਂ ਹੀ ਅਜਿਹਾ ਖੇਡ ਰਚਿਆ ਕਿ ਪਰਿਵਾਰ ਨੂੰ ਹੁਣ ਤੱਕ ਸਮਝ ਹੀ ਨਹੀਂ ਆ ਰਿਹਾ ਕਿ ਆਖਿਰ ਉਹਨਾਂ ਨਾਲ ਬਣ ਕੀ ਗਿਆ। ਜੀ ਹਾਂ, ਦੁਬਈ ਤੋਂ ਵਾਪਸ ਆ ਕੇ ਨੌਜਵਾਨ ਨੇ ਦੂਜਾ ਵਿਆਹ ਕਰਵਾਉਣ ਦੀ ਸੋਚੀ, ਇੱਧਰ ਉੱਧਰ ਦੱਸ ਪਾਈ ਤਾਂ ਕੁਝ ਵਿਚੋਲਿਆਂ ਨੇ ਉਹਨਾਂ ਨਾਲ ਸੰਪਰਕ ਕੀਤਾ, ਜਿਸ ਤੋਂ ਬਾਅਦ ਦੁਬਈ ਤੋਂ ਵਾਪਸ ਆਏ ਸੁਖਦੇਵ ਸਿੰਘ ਦਾ ਵਿਆਹ ਰਚਾਇਆ ਗਿਆ। ਪਰ ਲਾੜੀ ਘਰ ਆਉਣ ਤੋਂ ਬਾਅਦ ਪਰਿਵਾਰ ਨਾਲ ਅਜਿਹਾ ਕਾਂਡ ਕਰ ਗਈ ਜਿਸ ਨੇ ਪੂਰੇ ਪਰਿਵਾਰ ਨੂੰ ਸੋਚਾਂ 'ਚ ਪਾ ਰੱਖਿਆ ਹੈ। ਤੇ ਫਿਰੋਜ਼ਪੁਰ ਦੇ ਪਿੰਡ ਰੁਕਣਾ ਬੇਗੂ ਦਾ ਸੁਖਦੇਵ ਸਿੰਘ 13 ਸਾਲ ਦੁਬਈ 'ਚ ਟਰੱਕ ਚਲਾਉਣ ਤੋਂ ਬਾਅਦ ਪੰਜਾਬ ਵਾਪਸ ਆਇਆ। 2013 ਵਿੱਚ ਹੋਏ ਤਲਾਕ ਤੋਂ ਬਾਅਦ ਸੁਖਦੇਵ ਸਿੰਘ ਨੇ ਦੁਬਾਰਾ ਘਰ ਵਸਾਉਣ ਦੀ ਸੋਚੀ। ਵਿਚੋਲਿਆਂ ਨੇ ਗਰੀਬ ਘਰ ਦੀ ਕੁੜੀ ਦੱਸ ਕੇ ਮਨਪ੍ਰੀਤ ਸਿੰਘ ਅਤੇ ਸੁਖਦੇਵ ਸਿੰਘ ਦਾ ਵਿਆਹ ਕਰਵਾ ਦਿੱਤਾ। ਪਰ ਵਿਚੋਲਿਆਂ ਅਤੇ ਕੁੜੀ ਦਾ ਪਲਾਨ ਸਿਰਫ ਵਿਆਹ ਨਹੀਂ ਸੀ, ਪਲਾਨ ਸੀ ਮਿਹਨਤ ਮਜ਼ਦੂਰੀ ਨਾਲ ਬਣਾਈ ਸੁਖਦੇਵ ਸਿੰਘ ਦੀ ਸਾਰੀ ਜਮ੍ਹਾਂ ਪੂੰਜੀ ਅਤੇ ਗਹਿਣਾ ਗੱਟਾ ਲੁੱਟਣ ਦਾ। ਅਤੇ ਹੋਇਆ ਵੀ ਠੀਕ ਇਸੇ ਤਰ੍ਹਾਂ, ਜਦੋਂ ਵਿਆਹ ਤੋਂ ਕੁਝ ਦਿਨ ਬਾਅਦ ਵਿਚੋਲਾ ਸੁਖਦੇਵ ਸਿੰਘ ਦਾ ਸਾਂਢੂ ਅਤੇ ਉਸ ਦੀ ਨਵੀਂ ਵਿਆਹੀ ਘਰਵਾਲੀ ਮਨਪ੍ਰੀਤ ਕੌਰ ਘਰ ਦਾ ਸਾਰਾ ਗਹਿਣਾ ਗੱਟਾ ਅਤੇ ਨਕਦੀ ਆਦਿ ਲੁੱਟ ਕੇ ਫਰਾਰ ਹੋ ਗਈ।
ਫਿਰ ਉਦੋਂ ਮੁੜ ਕੇ ਜੀ ਇੱਕ ਵਿਚੋਲਾ ਆਇਆ ਸਾਡੇ ਕੋਲੇ, ਵੀ ਕਹਿੰਦੇ ਵੀ ਅਸੀਂ ਰਿਸ਼ਤੇ ਰੁਸ਼ਤੇ ਕਰਾਉਣੇ ਆ, ਤੇ ਬੜੇ ਜਣਿਆਂ ਨੂੰ ਕਿਹਾ ਵਿਆ ਸੀਗਾ ਮੈਰਿਜ ਬਿਊਰੋ ਤੇ, ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਰਿਸ਼ਤੇ ਕਰਾਉਣੇ ਆ, ਵੀ ਆ ਜਾਓ ਤੁਸੀਂ, ਤੁਹਾਨੂੰ ਕੁੜੀ ਵਿਖਾ ਦਿੰਦੇ ਹਾਂ। ਸਾਨੂੰ ਕੁੜੀ ਵਿਖਾ ਦਿੱਤੀ ਜੀ ਉਹਨੇ, ਤੇ ਅਸੀਂ ਆਖਿਆ ਵੀ ਚਲੋ ਵੀ ਗਰੀਬ ਘਰ ਦੀ ਕੁੜੀ ਆ, ਵੀ ਚਲੋ ਵੀ ਘਰੇ ਵੀ ਆਪਣੇ, ਚਲੋ ਇਹਦਾ ਮਾਂ ਪਿਓ ਮਰਿਆ ਹੋਇਆ, ਮੈਨੂੰ ਕਹਿੰਦੀ ਵੀ ਮਾਂ ਪਿਓ ਮਰਿਆ ਹੋਇਆ ਮੇਰਾ। ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਚਲੋ ਮਾਂ ਪਿਓ ਇਹ ਵੀ ਹੁੰਦਾ, ਸਹੁਰਾ ਪਰਿਵਾਰ ਵੀ ਮਾਂ ਪਿਓ ਵਰਗਾ ਹੀ ਹੁੰਦਾ, ਵੀ ਤੂੰ ਰਾਜ ਕਰੇਂਗੀ ਘਰ ਦੇ ਵਿੱਚ, ਕਿਉਂ ਮੇਰੇ ਵਰਗੇ ਨੇ ਤਾਂ ਆਉਣਾ ਹੁੰਦਾ, ਛੁੱਟੀ ਆਉਣਾ ਹੁੰਦਾ ਜੀ, ਤੇ ਤੇਰੇ ਕੋਲ ਹੀ ਰਹਿਣਾ ਸਾਰਾ ਕੁਝ। ਤੇ ਮੈਂ ਜੀ ਜਿਹੜਾ ਵੀ ਕੁਝ ਸੋਨਾ ਬਾਹਰੋਂ ਬਣਾ ਕੇ ਲੈ ਕੇ ਆਇਆ ਸੀ, ਜੋ ਮੇਰਾ ਵਿਆਹ ਤੇ ਖਰਚਾ ਹੋਇਆ ਜੀ, ਤੇ ਗੱਡੀਆਂ ਦਾ ਤੇਲ ਪਾਣੀ ਜੋ ਵੀ ਕਰਾਈਆਂ, ਦੋ ਗੱਡੀਆਂ ਗਈਆਂ ਸੀਗੀਆਂ, ਮਤਲਬ ਕਿ 15, 16, 20 ਜੀ ਗਏ ਸੀਗੇ ਇਹ ਗੱਡੀਆਂ ਤੇ। ਤੇ ਉਦੋਂ ਮੁੜ ਕੇ ਜੀ ਸਾਰਾ ਕੁਝ ਕਰ ਕਰਾ ਕੇ ਉੱਥੇ ਪਹਿਲਾਂ ਜੀਰੇ ਗਏ ਜੀ, ਉੱਥੋਂ ਇਹਦਾ ਭਰਾ ਭੱਜ ਗਿਆ ਜੀ, ਆਧਾਰ ਕਾਰਡ ਨਹੀਂ ਇਹਦੇ ਕੋਲ ਸੀਗਾ। ਉਹ ਕਹਿੰਦਾ ਵੀ ਮੈਂ ਮਰਗ ਤੇ ਪਹੁੰਚ ਗਿਆ। ਤੇ ਫਿਰ ਸਾਡੇ ਆਪਦੇ ਜਿਹੜੇ ਜੀ ਸੀਗੇ, ਰਿਸ਼ਤੇਦਾਰ ਸੀਗੇ, ਉਹ ਕਹਿੰਦੇ ਵੀ ਚਲੋ ਤੁਹਾਡੇ ਫੇਰੇ ਕਰਾ ਦਿੰਦੇ ਆ। ਸੁਰ ਸਿੰਘ ਵਾਲੇ ਸਾਡੇ ਫੇਰੇ ਹੋ ਗਏ ਜੀ।
ਗੁਰਦੁਆਰੇ 'ਚ?
ਹਾਂਜੀ, ਗੁਰਦੁਆਰੇ ਦੇ ਵਿੱਚ ਫੇਰੇ ਹੋ ਕੇ ਤੇ ਉਦੋਂ ਮੁੜ ਕੇ ਵਿਚੋਲੇ ਨੇ ਰੋਲਾ ਪਾ ਲਿਆ ਜੀ ਸਾਡੇ ਨਾਲ। ਕਹਿੰਦਾ ਵੀ ਮੈਂ ਤਾਂ ਇੰਨੇ ਹੀ ਲੈਣੇ ਪੈਸੇ। ਉਹਨੂੰ ਜੀ ਉਦੋਂ ਫਿਰ ਪੈਸੇ ਦਿੱਤੇ ਗਏ ਸਨ। ਫਿਰ ਅਸੀਂ ਕਹਿੰਦੇ ਵੀ ਜਾਂ ਕੁੜੀ ਛੱਡ ਦਿਓ ਇੱਥੇ ਜਾਂ ਫਿਰ ਪੈਸੇ ਦੇਵੋ। ਫੇਰੇ ਸਾਡੇ ਹੋ ਗਏ ਸੀਗੇ, ਜਦੋਂ ਤੁਰਨ ਲੱਗੇ ਫਿਰ ਇਹਨੂੰ ਪੈਸੇ ਦਿੱਤੇ ਜੀ।
ਕਿੰਨੇ ਦਿੱਤੇ?
ਉਦੋਂ ਜੀ 15,000 ਪਹਿਲੋਂ ਦਿੱਤਾ ਸੀਗਾ ਜੀ ਤੇ ਮਤਲਬ ਕਿ 70,000 ਰੁਪਈਆ, 85,000 ਰੁਪਈਆ, ਟੋਟਲ 85,000 ਰੁਪਈਆ ਦਿੱਤਾ ਜੀ ਇਹਨੂੰ।
ਲੱਖ ਰੁਪਏ ਦੀ ਮੰਗ ਸੀ?
ਹਾਂਜੀ, ਲੱਖ ਰੁਪਏ ਦੀ ਮੰਗ ਸੀਗੀ ਜੀ ਇਹਦੀ।
ਤਾਂ ਤੋਂ?
ਹਾਂਜੀ। ਫਿਰ ਉਦੋਂ ਮੁੜ ਕੇ ਜੀ ਅਸੀਂ ਕਰ ਕਰਾ ਕੇ ਇਹਨੂੰ ਪੈਸੇ ਦੇ ਕੇ ਕੁੜੀ ਲੈ ਆਏ ਜੀ ਘਰੇ। ਜੋ ਸ਼ਗਨ ਵਿਹਾਰ ਹੋਏ ਜੀ ਸਾਡੇ ਘਰ ਦੇ ਵਿੱਚ, ਸਾਰਾ ਕੁਝ ਸਹੀ ਹੋਇਆ ਜੀ। ਫਿਰ ਉਦੋਂ ਮੁੜ ਕੇ ਮੇਰੇ ਸਾਂਢੂ ਨੇ ਤੇ ਮੇਰੀ ਸਾਲੀ ਹਾਰਨੀ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਜੀ ਵੀ ਸਾਨੂੰ ਪੈਸਿਆਂ ਦੀ ਲੋੜ ਹੈ, ਵੀ ਮੇਰੀ ਘਰ ਵਾਲੀ ਬਿਮਾਰ ਆ। ਮੇਰੇ ਸਾਂਢੂ ਜੀ ਕਹਿੰਦੇ, ਗੁਰਪ੍ਰੀਤ ਸਿੰਘ ਦੀਪੂ ਨਾਮ ਆ ਜੀ ਉਹਦਾ, ਤਲਵੰਡੀ ਦਾ ਰਹਿਣ ਵਾਲਾ ਜੀ। ਤੇ ਫਿਰ ਉਦੋਂ ਮੁੜ ਕੇ ਜੀ ਸਾਡੇ ਕੋਲ ਬਹਾਨੇ ਦੇ ਨਾਲ ਵੀ ਕਹਿੰਦੇ ਵੀ ਮੇਰੀ ਘਰ ਵਾਲੀ ਬਿਮਾਰ ਆ, ਉਹਨੂੰ ਜਵਾਬ ਮਿਲ ਗਿਆ, ਵੀ ਸਾਨੂੰ ਪੈਸਿਆਂ ਦੀ ਲੋੜ ਆ, ਅਸੀਂ ਮਨਪ੍ਰੀਤ ਨੂੰ ਲੈ ਕੇ ਜਾਣਾ ਤੇ ਸਾਨੂੰ ਪੈਸੇ ਦਿੱਤੇ ਜਾਣ। ਅਸੀਂ ਉਹਨਾਂ ਨੂੰ ਫਿਰ 2000 ਰੁਪਈਆ ਇੱਕ ਸੀਗੇ ਕੋਲੇ, ਇੱਕ ਉਹਨਾਂ ਕੋਲ ਪਿਆ ਸੀਗਾ, ਅਸੀਂ ਦੇ ਦਿੱਤਾ ਜੀ। ਫਿਰ ਜਦੋਂ ਕੁੜੀ ਨੂੰ ਲੈ ਗਏ ਨੇ, ਉਦੋਂ ਮੁੜ ਕੇ ਭੇਜਦੇ ਨਹੀਂ ਗੇ।
ਤਾਂ ਪੀੜਤ ਪਰਿਵਾਰ ਦਾ ਇਲਜ਼ਾਮ ਹੈ ਕਿ ਨਵੀਂ ਵਿਆਹੀ ਲਾੜੀ ਨੇ ਰਾਤ ਨੂੰ ਉਹਨਾਂ ਦੇ ਖਾਣੇ ਵਿੱਚ ਨਸ਼ੀਲੀ ਵਸਤੂ ਮਿਲਾ ਕੇ ਉਹਨਾਂ ਨੂੰ ਗਹਿਰੀ ਨੀਂਦ ਸੁਲਾ ਦਿੱਤਾ ਅਤੇ ਆਪ ਰਾਤ ਨੂੰ ਹੀ ਕਾਂਡ ਕਰਕੇ ਫਰਾਰ ਹੋ ਗਈ। ਇੰਨਾ ਹੀ ਨਹੀਂ, ਪੀੜਤ ਸੁਖਦੇਵ ਸਿੰਘ ਮੁਤਾਬਕ ਉਸ ਦੀ ਘਰਵਾਲੀ ਨਸ਼ਾ ਕਰਨ ਦੀ ਵੀ ਆਦੀ ਸੀ।
ਇੱਥੇ ਜੀ ਬਸ ਉਹ ਮੈਨੂੰ ਕਹਿੰਦੀ ਲੂਜ਼ ਮੋਸ਼ਨ ਹੋਇਆ ਮੈਨੂੰ, ਮੈਨੂੰ ਦਵਾਈ ਲਿਆ ਦੇ, ਮੈਨੂੰ ਦਵਾਈ ਲਿਆ ਦਿਓ ਵੀ ਮੈਨੂੰ ਲੂਜ਼ ਮੋਸ਼ਨ ਹੋਇਆ। 2-2 3-3 ਘੰਟੇ ਬਾਥਰੂਮ ਚ ਨਹੀਂ ਨਿਕਲਦੀ।
ਨਸ਼ਾ ਨੁਸ਼ਾ ਕਰਦੇ?
ਹਾਂਜੀ, ਕੋਈ ਨਸ਼ਾ ਕਰਦੀ ਸੀ, ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ।
ਕੁਛ ਨਿਕਲਿਆ ਵੀ ਨਸ਼ੇ ਦਾ?
ਹਾਂਜੀ, ਨਸ਼ੇ ਚ ਨਿਕਲਿਆ ਜੀ, ਤਿੰਨ ਲੈਟਰ ਨਿਕਲੇ ਆ, ਪੰਨੀ ਨਿਕਲੀ ਆ ਜੀ, ਇੱਕ ਦਹਾਂ ਦਾ ਨੋਟ ਸੜਿਆ ਹੋਇਆ ਸੀਗਾ ਜੀ ਤੇ ਗੋਲੀਆਂ ਦੇ ਪੱਤੇ ਸੀਗੇ ਜੋ ਸਾਨੂੰ ਦਿੱਤੇ ਗਏ ਸੀਗੇ, ਨੀਂਦ ਵਾਲੀਆਂ ਗੋਲੀਆਂ ਦੇ।
ਅੱਛਾ, ਤੁਹਾਨੂੰ ਦੇ ਕੇ ਫਰਾਰ ਹੋ ਗਈ?
ਹਾਂਜੀ, ਸਾਨੂੰ ਦੇ ਕੇ ਫਰਾਰ ਹੋ ਗਈ ਜੀ।
ਰਾਤ ਦੇ ਸਮੇਂ ਵੀ?
ਇਹ ਰਾਤ ਦਾ ਕੁਛ 2:30 3 ਦਾ ਟਾਈਮ ਸੀਗਾ ਜੀ, ਉਦੋਂ ਮਾਤਾ ਜੀ ਜਾਗਦੇ ਸੀ। ਮਾਤਾ ਜੀ ਫਿਰ ਦਵਾਈ ਉਹਨੂੰ ਖਵਾਤੀ ਮਾਤਾ ਨੂੰ ਤੇ ਸਾਡੇ ਕੋਲ ਮੈਨੂੰ ਕਹਿੰਦੀ ਵੀ ਕੱਦੂ ਦੀ ਸਬਜ਼ੀ ਲਿਆ ਦੇ। ਕੱਦੂ ਦੀ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਬਣਾਈ, ਉਹਦੇ ਵਿੱਚ ਵੀ ਗੋਲੀਆਂ ਦਿੱਤੀਆਂ ਗਈਆਂ। ਫਿਰ ਉਦੋਂ ਮੁੜ ਕੇ ਸਾਨੂੰ ਅਸੀਂ ਗਲਾਸ ਗਲਾਸ ਦੁੱਧ ਪੀਤਾ, ਉਹਦੇ ਵਿੱਚ ਵੀ ਦਿੱਤੀਆਂ ਗਈਆਂ ਸਾਨੂੰ ਗੋਲੀਆਂ ਤੇ ਸਾਨੂੰ ਕੋਈ ਹੋਸ਼ ਨਹੀਂ ਸੀਗਾ ਮੈਨੂੰ ਤਾਂ ਜੀ।
ਸਮਾਨ ਚੁੱਕ ਕੇ ਰਫੂ ਚੱਕਰ ਹੋ ਗਈ ਸਾਰਾ ਕੁਛ ਹੀ ਲੈ ਗਏ?
ਹਾਂਜੀ, ਰਫੂ ਚੱਕਰ ਹੋ ਗਈ ਜੀ ਉਹਦੇ। ਹਾਂਜੀ, ਮੇਰਾ ਗੋਲਡ ਸੀਗਾ ਜੀ।
ਪੈਸੇ?
ਹਾਂਜੀ, ਦੋ ਛਾਪਾਂ ਸੀਗੀਆਂ ਜੀ ਜੈਂਟਸ, ਤੀਜੀ ਛਾਪ ਸੀਗੀ ਲੇਡੀਜ਼, ਇੱਕ ਬ੍ਰੈਸਲੇਟ ਸੀਗਾ, ਇੱਕ ਚੈਨ ਸੀਗਾ, ਇੱਕ ਵਿੱਚ ਲੋਕਟ ਪਾਇਆ ਹੋਇਆ ਸੀਗਾ ਖੰਡੇ ਦਾ, ਦੋ ਨੱਥੀਆਂ ਸੀਗੀਆਂ ਜੀ ਤੇ ਚੈਨ ਸੀਗੀ।
ਹੂੰ ਹੂੰ। ਠੀਕ।
ਹੁਣ ਪੁਲਿਸ ਵਾਲੇ ਨੇ ਮਾਮਲਾ ਦਰਜ ਕਰਤਾ ਉਹਨਾਂ ਦਾ?
ਹਾਂਜੀ, ਮਾਮਲਾ ਦਰਜ ਕਰ ਦਿੱਤਾ ਜੀ।
ਹੁਣ ਕੀ ਮੰਗ ਤੁਹਾਡੀ? ਇਹੋ ਜਿਹੇ ਧੋਖਾਧੜੀ।
ਸਾਡੀ ਇਹੀ ਮੰਗ ਹੈ ਜੀ, ਸਾਡੇ ਨਾਲ ਜੋ ਵੀ ਧੋਖਾਧੜੀ ਹੋਈ ਹੈ ਸਾਨੂੰ ਇਨਸਾਫ ਮਿਲ ਜੇ ਤੇ ਉਹਦੇ ਤੇ ਸਖਤ, ਸਾਰੇ ਪਰਿਵਾਰ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਉਧਰ ਹੁਣ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਨੂੰ ਮਦਦ ਦੀ ਗੁਹਾਰ ਲਗਾਈ ਹੈ। ਨਾਲ ਹੀ ਵਿਚੋਲੇ ਨੂੰ ਦਿੱਤੇ 85,000 ਰੁਪਏ ਸਣੇ ਘਰ ਦਾ ਸਾਰਾ ਲੁੱਟਿਆ ਸਮਾਨ ਅਤੇ ਨਕਦੀ ਵਾਪਸ ਕਰਵਾਉਣ ਦੀ ਅਪੀਲ ਵੀ ਕੀਤੀ।
ਤੇ ਮਾਂ ਪੁੱਤਰ ਦੁੱਧ 'ਚ ਪਾ ਦਿੱਤਾ, ਸਬਜ਼ੀ 'ਚ ਪਾ ਦਿੱਤੇ ਪਤਾ ਗੋਲੀਆਂ ਸਾਨੂੰ। 3 ਕੁ ਵਜੇ ਮੇਰੇ ਨਾ ਪੀੜ ਹੋਈ ਲੱਤ ਤੇ ਮੈਂ ਬੈਠੀ ਸੀ। ਇਹ ਚਾਬੀਆਂ ਦੇ ਫਟਕੇ ਦੇ ਤੁਰੀ ਫਿਰਦੀ। ਮੈਂ ਇਹ ਕੀ ਕਰਦੀ? ਆਂਦੀ ਕੁਛ ਵੀ ਨਹੀਂ, ਗੋਲੀ ਖਾਣ ਲੱਗੀ। ਮੈਨੂੰ ਆਂਦੀ ਮੈਂ ਗੋਲੀ ਖਾਣ ਲੱਗੀ, ਪਤਾ ਨਹੀਂ ਮੈਨੂੰ ਤੂੰ ਵੀ ਖਾ ਲਾ। ਮੈਂ ਕਿਹਾ ਮੈਂ ਨਹੀਂ ਖਾਣੀ ਗੋਲੀ ਤੇ ਮੈਂ ਲੱਤ ਪੀੜ ਕਰਦੀ, ਮੈਂ ਆਪੇ ਮੇਰਾ ਅਰਮਾਨ ਹੈ। ਮੈਂ ਕਿਹਾ ਮੈਨੂੰ ਧੱਕੇ ਨਾਲ ਉਹਨੇ ਗੋਲੀਆਂ ਖਵਾ ਦਿੱਤੀਆਂ ਨੇ। ਖਾ ਕੇ ਤੇ ਮੈਂ ਪਤਾ ਨਹੀਂ ਕਿਹੜੇ ਟਾਈਮ ਤੇ ਮੰਜੇ ਤੇ ਡਿੱਗ ਪਈ ਹਾਂ ਤੇ ਨਹੀਂ ਡਿੱਗੀ, ਪਤਾ ਨਹੀਂ ਲੱਗਾ ਮੈਨੂੰ।
ਨੀਂਦ ਆ ਗਈ।
ਨੀਂਦ ਆ ਗਈ। ਫਿਰ ਪਤਾ ਨਹੀਂ ਸਾਨੂੰ ਕਿਹੜੇ ਟਾਈਮ ਤੇ ਉਹ ਗਈ, ਕਿਹੜੇ ਟਾਈਮ ਤੇ ਨਹੀਂ ਗਈ।
ਫਰਾਰ ਹੋ ਗਈ।
ਹਾਂਜੀ, ਫਿਰ ਅਸੀਂ ਸੋਨਾ ਲੈ ਗਈ, ਪੈਸੇ ਕੱਢ ਕੇ ਲੈ ਗਈ।
ਕੀ ਕੀ ਲੈ ਗਈ ਅੰਦਰੋਂ ਤੁਹਾਡੇ? ਸੋਨਾ ਤੁਹਾਡਾ ਆਪਣਾ ਸੀਗਾ?
ਹਾਂ, ਬੱਚੇ ਦਾ ਸੀ। ਇੱਕ ਲੇਡੀ ਹੈਗੀ ਚਾਵ ਦੂਜਾ ਸਾਰਾ ਬੱਚੇ ਦਾ ਸੀ।
ਹਾਂ ਹਾਂ। ਅੱਛਾ, ਉਹ ਵੀ ਲੈ ਗਈ।
ਉਹ ਵੀ ਸਾਰਾ ਲੈ ਗਈ, ਹਾਂਜੀ।
ਪੈਸੇ ਕਿੰਨੇ ਕੱਢ ਕੇ ਲੈ ਗਈ?
ਪੈਸੇ 30,000 ਰੁਪਇਆ ਇੱਕ ਸੀ, ਮੜਵੇ 'ਚ 7,000 ਰੁਪਇਆ ਉਹ ਲੈ ਗਈ।
ਹਾਂ, ਤੇ ਫਰਾਰ ਹੋ ਗਈ।
ਤੇ ਫਰਾਰ ਹੋ ਗਈ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਇਹ ਆ ਗਵਰਨਮੈਂਟ ਹੈ ਆਰਮੀ ਬਹੁਤ ਸਖਤ।
ਕਾਰਵਾਈ ਹੋਣੀ ਚਾਹੀਦੀ, ਕਾਰਵਾਈ ਇਹਦੇ ਤੇ ਹੋਣੀ ਚਾਹੀਦੀ।
ਉਧਰ ਪੀੜਤਾਂ ਦੀ ਸ਼ਿਕਾਇਤ ਤੇ ਥਾਣਾ ਕੁਲਗੜੀ ਦੀ ਪੁਲਿਸ ਨੇ ਮਨਪ੍ਰੀਤ ਕੌਰ ਉਰਫ ਨੀਰੂ, ਵਿਚੋਲਾ ਦੇਵ, ਗੋਪੀ, ਮਨਪ੍ਰੀਤ ਕੌਰ ਦੇ ਜੀਜਾ ਗੁਰਪ੍ਰੀਤ ਸਿੰਘ, ਪਰਮਜੀਤ ਕੌਰ, ਰਸ਼ਨਦੀਪ ਕੌਰ, ਸਿਕੰਦਰ ਸਿੰਘ ਅਤੇ ਇੱਕ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕਰ ਲਿਆ। ਪੁਲਿਸ ਨੇ ਇਹਨਾਂ ਉੱਪਰ ਗਿਰੋਹ ਬਣਾ ਕੇ ਵਿਆਹ ਦੀ ਸਾਜ਼ਿਸ਼ ਕਰਨ ਅਤੇ ਪੀੜਤ ਦੇ ਘਰੋਂ ਸੋਨੇ ਦੇ ਗਹਿਣੇ ਅਤੇ ਪੈਸੇ ਚੋਰੀ ਕਰਨ ਦੇ ਇਲਜ਼ਾਮਾਂ ਹੇਠ ਪਰਚਾ ਦਰਜ ਕੀਤਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਗੁਰਪ੍ਰੀਤ ਸਿੰਘ ਅਤੇ ਸਿਕੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਬਾਕੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.